ਬਾਬਾ ਜੀ ਲਿਆਓ, ਆ ਪਰਨਾ ਲਿਆਓ।
ਆ ਵੇਖੋ, ਆ ਆ ਪੈਸੇ, ਆ ਵੇਖੋ, ਆ ਵੇਖੋ ਪੈਸੇ,
ਬਾਬਾ ਜੀ ਪਰਨਾ ਕੱਢੋ ਪੈਸੇ। ਮਾਇਆ ਸਾਰੀ ਕੱਢ ਲਈ।
ਆ ਵੇਖੋ। ਤੇ ਜੇ ਜੇ ਬਾਬਾ ਗ੍ਰੰਥੀ ਸਾਹਿਬ ਕੋ ਮਾੜੀ ਚੂਕ ਹੋ ਜਾਂਦੀ ਕਿਤੇ ਤੇ ਮਹਾਰਾਜ ਗੁਰੂ ਨੂੰ ਨੁਕਸਾਨ ਪਹੁੰਚਾ ਜਾਂਦਾ, ਤਾਂ ਪਤਾ ਨਹੀਂ ਕਿੱਥੇ ਗੱਲ ਪਹੁੰਚਣੀ ਸੀ। ਆ ਵੇਖੋ ਸਾਰਾ ਭਾਣ ਆ ਵੇਖੋ,
ਮਾਇਆ। ਹਰ ਤੇਰਾ ਲਾਂ।
ਇਹਨੇ ਸ਼ਸਤਰ ਭੰਨੇ,
ਤੋੜੇ ਨਾਲ
ਨੁਕਸਾਨ ਕੀਤਾ ਸ਼ਸਤਰਾਂ ਦਾ। ਆ ਵੇਖੋ ਜੀ, ਬਲੂ ਕੋਈ ਕੁਛ ਨਿਕਲਣ ਡਿਆ।
ਉਹਨੇ ਜਿੰਨੇ ਨਿਕਲੇ ਨੇ ਕੱਢ ਲਏ, ਤਿੰਨਾਂ ਦਿਨਾਂ ਜੋਗੇ ਕੀਤੇ ਉਹਨੇ ਕੱਢ ਲਏ ਲੱਗਦਾ।
ਆ ਵੇਖੋ, ਆ ਦੇਖੋ ਮਾਇਆ।
ਉਹ ਚਾਚਾ ਉੱਤੇ ਵੀ ਡਿੱਗ ਗਈ ਉਹ ਬਰਾਬਰ ਰਹਿ ਗਿਆ ਹੋਣਾ ਕੋਈ।
ਇਹ ਕੱਲ ਘਰ ਆਇਆ ਵਾ ਇਹ। ਇਹ ਕੱਲ ਉਤਰਾ ਨਹੀਂ ਆਇਆ।
ਆਇਆ ਉਤਰਾ ਹੀ ਆ।
ਆਹੋ।
ਉਹਨੇ ਸੱਦਿਆ, ਉਹ ਕੰਮ ਲਾਉਂਦਾ।
ਕੋਈ ਵੀ ਕੰਮ ਨਹੀਂ ਤਾਂ ਕਰੋ।
ਮਾਰੇ ਤਾਬੇ ਦੇ ਵਿੱਚ ਭੁਜੀਆ ਨਾ ਸ਼ਰਾਬ ਨਾਲ ਖੜੀ, ਦੱਸ ਇਹ ਬੰਦਿਆਂ ਕਰਤੂਤ ਹੈ ਤੇ ਜੇ ਅੱਜ ਸਾਨੂੰ ਦੁੱਖ ਆ ਪਿਆ ਤੇ ਅੜਾ ਕੇ ਜੂੜੇ ’ਚ ਕੰਘਾ ਗੁਰੂ ਸਾਹਿਬ ਦਾ ਤੇ ਬੇਰੂਪੀਏ ਫਾਇਦਾ ਹੋਏ ਆ, ਨਸ਼ੇ ਨਾਲ ਖਤਮ ਕਰਤੀ ਕਹਾਣੀ।
ਇਹ ਆਂਦਾ ਮੈਂ ਮਹਾਰਾਜ ਦੀ ਬਾਣੀ ਸੁਣਨ ਆਇਆ।
ਆ ਵੇਖੋ, ਆ ਵੇਖੋ, ਹੋਰ ਨਿਕਲਣਾ ਕੱਢੋ, ਹੋਰ ਕੁਛ ਹੋਣਾ, ਬਥੇਰਾ ਕੁਛ ਹੋਣਾ ਇਹਦੇ।
ਉਹ ਜੇਬਾਂ ਵੇਖ ਲਓ ਸਾਰੀਆਂ ਇਹਦੀਆਂ। ਤੋੜਿਓ ਵੇਖੋ।
ਆ ਟੀਕਾ ਕੱਢੋ, ਟੀਕਾ ਸੰਜ ਕੱਢੋ ਬਾਹਰ। ਆਹੋ, ਆ ਸਿੰਜ, ਆ ਸੂਈਆਂ, ਆ ਸਿਰੰਜ, ਆ ਲਾਈਟਰ।
ਫਤਿਹਾਬਾਦ ਦਾ ਵਾ।
ਖਤਮ ਹੋ ਗਈ। ਆ ਵੇਖੋ
ਸਰਪੰਚ ਸਾਹਿਬ ਭਰੋ।
ਆ ਵੇਖੋ,
ਉਹ ਪੈਸੇ ਫੜੋ ਬਾਬਾ ਜੀ ਥੱਲੇ।
ਆ ਸ਼ਸਤਰ ਸਾਰੇ ਨੇ ਵਿੰਗੇ ਕਰਤੇ ਆ, ਗੋਲਕ ਭੰਦੇ ਆ, ਭੰਨੇ ਯਖਣਾ ਪੁੱਟਤੀ।
ਵਿੰਗੇ ਕਰਤੇ ਆ।
ਬੰਦਾ ਪੁੱਛੇ ਵੀ ਤੂੰ ਗੁਰੂ ਮਹਾਰਾਜ ਦੇ ਸ਼ਸਤਰ ਆ, ਤੂੰ ਤੂੰ Beadbi ਕੀਤੀ, ਜੇ ਸਾਡੇ ਮਹਾਰਾਜ ਨੂੰ ਨੁਕਸਾਨ ਪਹੁੰਚ ਜਾਂਦਾ, ਕੋਈ ਅੰਗ ਸਾਡੇ ਪਾੜ ਦੇ, ਮਹਾਰਾਜ ਪਾੜ ਜਾਂਦੇ, ਅਸੀਂ ਕਿੱਥੇ ਨਿਆਂ ਦੇਣਾ ਪਿੰਡ ਵਾਲਿਆਂ ਨੇ? ਆ ਵੇਖੋ ਮਹਾਰਾਜ।
ਮੋਟਰਸਾਈਕਲ ਵੀ ਚੋਰੀ ਦਾ ਹੋਣਾ ਕਿਸੇ ਦਾ, ਮੋਟਰਸਾਈਕਲ।
ਉਹ ਚੌਕੀ ਫੜਿਆ, ਫੋਨ ਲਾਇਆ ਸੀ, ਉਹ ਕਹਿੰਦੇ ਵੀ ਤੁਸੀਂ ਜਿਹੜਾ ਬੰਦਾ ਤੁਸੀਂ ਸਾਨੂੰ ਇਸ ਚੌਕੀ ਫੜਾ ਜਾਓ।
ਡੇਲੀ ਆਉਂਦਾ ਇਹਨੂੰ।
ਆਹ ਸ਼ਾਸਤਰ ਵੀ ਨਾਲ ਹੀ ਲੈ ਜਾਓ, ਵਿਖਾ ਦਿਓ ਪੁਲਿਸ ਵਾਲਿਆਂ ਨੂੰ ਵੀ ਆਹ ਕਰਤੂਤ ਕੀਤੀ ਆ ਨਾਲ।
ਆ ਵੇਖੋ। ਆ ਸਾਰੇ ਬੰਦੇ ਇੱਥੇ ਹਾਜ਼ਰ ਸੀ।
ਵੀ ਨਾਲ ਰੱਖੋ।
ਆ ਵੇਖੋ, ਇੱਥੇ ਮਹਾਰਾਜ ਘਰ ਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਨੇ Beadbi ਕੀਤੀ ਆ।
ਇਹ ਰੱਖ ਦੋ ਅੰਦਰ।
ਉਹ ਬੰਦੇ ਲਈ ਜਾਂਦੇ ਹੁਣ।
ਗੱਲਬਾਤ ਇਹ ਹੋਈ ਕਿ ਜਦੋਂ ਅਸੀਂ ਸੱਤ ਵੱਜ ਕੇ ਦਸ ਮਿੰਟ ਤੇ ਸਵੇਰੇ ਗੁਰਦੁਆਰੇ ਸਾਹਿਬੋਂ ਸਮਾਪਤੀ ਕਰਕੇ ਗਏ ਆ, ਉਸ ਤੋਂ ਬਾਅਦ ਇਹ ਸਾਡਾ ਬ੍ਰਦਰ ਜਿਹੜਾ ਵਾ ਇਹ ਮੱਥਾ ਟੇਕਣ ਆਇਆ ਕਰੀਬ ਸਾਢੇ ਸੱਤ ਪੌਣੇ ਅੱਠ ਵਜੇ ਕਰੀਬ। ਤੇ ਇਹ ਜਦੋਂ ਮੱਥਾ ਟੇਕਣ ਲਾਇਆ ਤੇ ਇਹਨੇ ਆਪਣੇ ਜੋੜੇ ਲਾਹ ਕੇ ਜਦੋਂ ਅੰਦਰ ਚੱਲਿਆ ਤੇ ਅੰਦਰੋਂ ਇੱਕ ਬੰਦਾ ਜੋ ਹੈ ਬਾਹਰ ਆ ਰਿਹਾ ਸੀ ਸ਼ਾਸਤਰ ਲੈ ਕੇ, ਤੇ ਉਹ ਆਖਣ ਡਿਆ ਵੀ ਇਹ ਸ਼ਾਸਤਰ ਤੂੰ ਬਾਹਰ ਕੱਲ੍ਹ ਦੀ ਰੱਖੀ ਜਾਂਦਾ, ਜੋ ਸ੍ਰੀ ਸਾਹਿਬ ਦੋ ਹੀ ਇੱਕ ਤੀਰ ਸੀ।
ਤੇ ਇਹ ਬਾਹਰ ਲੈ ਕੇ ਆ ਰਿਹਾ ਸੀ ਤੇ ਉਹ ਵਿੰਗੇ ਹੋਏ ਸੀ, ਕਿਉਂਕਿ ਉਹ ਗੋਲਕ ਚੜਾ ਕੇ ਤੇ ਉਹਨੇ ਸਾਰੇ ਵਿੰਗੇ ਕੀਤੇ ਸੀ। ਤੇ ਉਹ ਜਦੋਂ ਇਹਨਾਂ ਨੇ ਵੇਖਿਆ ਵੀ ਫਿਰ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਬਾਬਾ ਜੀ ਸਾਡੇ ਇੱਥੇ ਰਹਿੰਦੇ ਆ, ਤੇ ਬਾਬਾ ਜੀ ਨੂੰ ਇਹਨਾਂ ਨੇ ਆਵਾਜ਼ ਮਾਰੀ ਤੇ ਮੈਨੂੰ ਉਸੇ ਵੇਲੇ ਫੋਨ ਲਾਤਾ ਤੇ ਅਸੀਂ ਇੱਥੇ ਪਹੁੰਚ ਗਏ। ਤੇ ਅਸੀਂ ਚਾਚੇ ਸਾਹਿਬ ਸਾਹਿਬ ਨੂੰ, ਸਾਡੇ ਲਾਗੇ ਚਾਚਾ ਜੀ ਉਹਨੇ ਇਹਨਾਂ ਨੂੰ ਫੋਨ ਕੀਤਾ, ਇੱਥੇ ਆ ਗਏ। ਜਦੋਂ ਅਸੀਂ ਵੇਖਿਆ ਉਹਨੂੰ ਫੜ ਕੇ ਤੇ ਉਹਨੂੰ ਅਸੀਂ ਬਿਠਾਇਆ, ਤੇ ਪਹਿਲਾਂ ਤੇ ਮੰਨਦਾ ਸੀ ਮੈਂ ਨਹੀਂ ਕੀਤਾ, ਤੇ ਜਦੋਂ ਅਸੀਂ ਗੋਲ ਉਹਦੇ ਵੇਖਿਆ ਗੋਲਕ ਸਾਡੀ ਟੁੱਟੀ ਆ ਤੇ ਉਹਦੀਆਂ ਜੇਬਾਂ ਪੈਸੇ ਨਾਲ ਭਰੀਆਂ ਹੋਈਆਂ ਸੀ। ਤੇ ਉਸੇ ਟਾਈਮ ਤੇ ਅਸੀਂ ਆਪਣੇ ਮੋਤਬਾਰਾਂ ਬੰਦੇ ਨੂੰ ਸੱਦ ਕੇ ਤੇ ਇਹ ਉਹਨੂੰ ਚੌਕੀ ਫੜਿਆ ਵਾਸਤੇ ਫੜਾਤਾ ਜੀ। ਇਹ ਤੇ ਹਾਂਜੀ, ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਬੰਦੇ ਨੂੰ, ਜੋ ਕਿ ਇਹੋ ਜਿਹਾ ਅਗਾਂਹ ਤੋਂ ਕੰਮ ਨਾ ਹੋ ਸਕੇ।
ਕੀ ਮੰਗ ਕਰਦੇ?
ਗੱਲਬਾਤ ਇਸ ਤਰ੍ਹਾਂ ਹੋਈ ਜੀ, ਸਵੇਰੇ ਕੋਈ ਸਾਢੇ ਕੁ ਸੱਤ ਦਾ ਸਮਾਂ ਸੀਗਾ, ਸਾਢੇ ਸੱਤ ਪੌਣੇ ਅੱਠ ਦੇ ਵਿੱਚ, ਤੇ ਮੈਂ ਗੁਰਦੁਆਰੇ ਸਾਹਿਬ ਰੋਜ਼ ਦੀ ਤਰ੍ਹਾਂ ਮੱਥਾ ਟੇਕਣ ਆਇਆ। ਤੇ ਜਦੋਂ ਮੈਂ ਵੇਖਿਆ ਇੱਥੇ ਆਪਣਾ ਪੈਰ ਬ- ਬੂਟ ਆਪਣੇ ਤਾਰ ਕੇ ਪੈਰ ਧੋਣ ਲੱਗਾ ਤੇ ਅੰਦਰੋਂ ਬੰਦਾ ਨਾ ਸ਼ਾਸਤਰ ਚੁੱਕ ਕੇ ਤੇ ਬਾਹਰ ਲਿਆ ਰਿਹਾ ਸੀ। ਉਹ ਸ਼ਾਸਤਰ ਜਦੋਂ ਮੈਂ ਵੇਖੇ ਸਾਰੇ ਟੁੱਟੇ ਸੀਗੇ, ਮਰੋੜੇ ਮਰਾੜਾ ਹੀ ਸੀਗੇ ਉਹਨੇ, ਤੇ ਮੈਨੂੰ ਸ਼ੱਕ ਹੋ ਗਿਆ ਉੱਤੇ। ਮੈਂ ਉਹਨੂੰ ਪੁੱਛਿਆ ਵੀ ਇਹ ਬਾਹਰ ਕਿਉਂ ਕੱਢਦਾ, ਤੇ ਇਹ ਟੁੱਟੇ ਪਏ ਸੀਗੇ ਅੰਦਰ। ਫਿਰ ਮੈਂ ਕਿਹਾ ਵੀ ਬੰਦਾ ਗਲਤ ਆ ਜਾਪਦਾ। ਫਿਰ ਮੈਂ ਬਾਬਾ ਜੀ ਨੂੰ ਬੁਲਾਇਆ। ਮੈਂ ਬਾਬਾ ਜੀ, ਆਹ ਸਵੇਰੇ ਤੁਸੀਂ ਜਦੋਂ ਉੱਠੇ ਜੇ ਸ਼ਾਸਤਰ ਮਤਲਬ ਕਿਸ ਤਰ੍ਹਾਂ ਸੀਗੇ, ਕੀ ਹਿਸਾਬ ਕਿਤਾਬ ਸੀ? ਇਹ ਕਹਿੰਦੇ ਮੈਂ ਵੇਖੇ ਨਹੀਂ ਗੇ। ਫਿਰ ਅਸੀਂ ਪ੍ਰਧਾਨ ਨੂੰ ਸੱਦਿਆ ਜੀ, ਪ੍ਰਧਾਨ ਨੂੰ ਫੋਨ ਲਾਇਆ, ਲਾਗੇ ਆ ਸਾਹਿਬ ਸਿੰਘ ਆ, ਉਹਨਾਂ ਨੂੰ ਫੋਨ ਲਾਇਆ। ਲਾ ਕੇ ਤੇ ਫਿਰ ਸਾਰੇ ਅਹ, ਜਦੋਂ ਆ ਗਏ ਆ, ਫਿਰ ਉਹਦੀਆਂ ਜੇਬਾਂ ਫੋਲੀਆਂ ਸੀ, ਗੋਲਕ ਵੇਖੀ ਤੇ ਗੋਲਕ ਦੇ ਵਿੱਚੋਂ ਪੈਸੇ ਵੀ ਸਾਰੇ ਨਿਕਲੇ ਸੀਗੇ, ਉਹਦੀਆਂ ਜੇਬਾਂ ਦੇ ਵਿੱਚੋਂ ਨਿਕਲੇ ਆ ਜੀ। ਕੋਲ ਉਹਦੇ ਇੱਕ ਪਊਏ ਦੀ ਬੋਤਲ ਸੀਗੀ ਸ਼ਰਾਬ ਦੀ ਦੇਸੀ ਦੀ, ਤੇ ਇੱਕ ਸਿਰਿੰਜ ਸੀਗੀ, ਤੇ ਨਸ਼ੇ ਦਾ ਆਦੀ ਸੀਗਾ ਉਹ। ਤੇ ਨਸ਼ੇ ਦੇ ਚੱਕਰ 'ਚ ਹੀ ਸਵੇਰੇ ਉਹਨੇ ਆ ਜਿਹੜਾ ਗੁਰੂ ਮਹਾਰਾਜ ਤੋਂ ਅਮ, ਆਪਣਾ ਨੁਕਸਾਨ ਪਹੁੰਚਾਇਆ, ਤੇ ਉਹ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਤੇ ਪਿੰਡ ਦੇ ਸਾਰੇ ਵਸਨੀਕ ਆਪਣੇ ਉਸ ਟਾਈਮ ਮੌਕੇ ਤੇ ਪਹੁੰਚ ਚੁੱਕੇ ਸੀਗੇ ਤੇ ਸਾਰਿਆਂ ਨੇ ਉਹਨੂੰ ਵੇਖਿਆ।
ਵੀ ਕੀਤੀ ਆ ਤੇ ਆਹ ਵੇਖੋ, ਇਹਦੇ ਜੇਬ ਚੋਂ ਕੱਢਣ ਲੱਗੇ ਆ। ਆ ਕੱਢੋ ਜੀ ਜਿਹੜਾ ਸਮਾਨ ਵਿੱਚ ਪਾਇਆ ਨੇ।
ਬਾਬਾ ਜੀ ਲਿਆਓ, ਆ ਪਰਨਾ ਲਿਆਓ।
ਆ ਵੇਖੋ, ਆ ਆ ਪੈਸੇ, ਆ ਵੇਖੋ, ਆ ਵੇਖੋ ਪੈਸੇ, ਆ ਵੇਖੋ।
ਬਾਬਾ ਜੀ ਪਰਨਾ ਕੱਢੋ ਪੈਸੇ।
ਤੇ ਜੇ ਜੇ ਬਾਬਾ ਗ੍ਰੰਥੀ ਸਾਹਿਬ ਕੋ ਮਾੜੀ ਚੂਕ ਹੋ ਜਾਂਦੀ ਕਿਤੇ ਤੇ ਇਹ ਮਹਾਰਾਜ ਗੁਰੂ ਨੂੰ ਨੁਕਸਾਨ ਪਹੁੰਚਾ ਜਾਂਦਾ, ਤਾਂ ਪਤਾ ਨਹੀਂ ਕਿੱਥੇ ਗੱਲ ਪਹੁੰਚਣੀ ਸੀ। ਆ ਵੇਖੋ ਸਾਰਾ ਭਾਣ ਆ ਵੇਖੋ,
ਮਾਇਆ ਸਰ ਤੇਰਾ ਲਾਂ
ਇਹਨੇ ਸ਼ਸਤਰ ਭੰਨੇ,
ਸ਼ਾਸਤਰ ਤੋੜੇ ਨਾਲ
ਨੁਕਸਾਨ ਕੀਤਾ ਸ਼ਸਤਰਾਂ ਦਾ। ਆ ਵੇਖੋ, ਇਹਦੇ ਬਹੁਤ ਕੁਝ ਨਿਕਲਣ ਡਿਆ।
ਉਹਨੇ ਜੇ ਮੈਨੂੰ ਨਿਕਲੇ ਨੇ ਕੱਢ ਲਏ, ਤਿੰਨਾਂ ਦਿਨਾਂ ਜੋਗੇ ਕੀਤੇ
ਸਾਰੇ ਕੱਢ ਲਏ ਲੱਗਦਾ।
ਆ ਵੇਖੋ, ਆ ਚੁੱਕੋ ਮਾਇਆ।
ਚਾਚਾ ਉੱਤੇ ਵੀ ਡਿੱਗ ਗਈ।
ਉਹ ਬਰਾਬਰ ਰਹਿ ਗਿਆ ਹੋਣਾ ਕੋਈ।
ਇਹ ਕੱਲ ਘਰ ਆਇਆ ਵਾ ਇਹ। ਇਹ ਕੱਲ ਉਤਰਾ ਨਹੀਂ ਆਇਆ,
ਇਹ ਆਇਆ ਉਤਰਾ ਹੀ ਆ।
ਆਹੋ,
ਉਹਨੇ ਸੱਦਿਆ, ਉਹ ਕੰਮ ਕਰਾਉਂਦਾ।
ਕੰਮ ਲੱਗਾ ਵਾ, ਕੋਈ ਵੀ ਕੰਮ ਨਹੀਂ ਇਹਦੇ ਕੋਲ ਕਰਵਾਉਂਦਾ।
ਮਾਰੇ ਤਾਬੇ ਦੇ ਵਿੱਚ ਭੁਜੀਆ ਨਾ ਸ਼ਰਾਬ ਨਾਲ ਖੜੀ, ਦੱਸ ਇਹ ਬੰਦਿਆਂ ਕਰਤੂਤ ਹੈ ਤੇ ਜੇ ਅੱਜ ਸਾਨੂੰ ਦੁੱਖ ਆ ਪਿਆ ਤੇ
ਇਹ ਆਂਦਾ ਮੈਂ ਮਹਾਰਾਜ ਦੀ ਬਾਣੀ ਸੁਣਨ ਆਇਆ।
ਅੜਾ ਕੇ ਜੂੜੇ ’ਚ ਕੰਘਾ ਗੁਰੂ ਸਾਹਿਬ ਦਾ ਤੇ ਬੇਰੂਪੀਏ ਪੈਦਾ ਹੋਏ ਆ, ਨਸ਼ੇ ਨਾਲ ਖਤਮ ਕਰਤੀ ਕਹਾਣੀ। ਆ ਵੇਖੋ, ਆ ਵੇਖੋ, ਹੋਰ ਨਿਕਲਣਾ ਕੱਢੋ, ਹੋਰ ਕੁਛ ਹੋਣਾ, ਬਥੇਰਾ ਕੁਛ ਹੋਣਾ ਇਹਦੇ।
ਉਹ ਜੇਬਾਂ ਵੇਖ ਲਓ ਸਾਰੀਆਂ ਇਹਦੀਆਂ।
ਆ ਟੀਕਾ ਕੱਢੋ, ਟੀਕਾ ਸਿੰਜ ਕੱਢੋ ਬਾਹਰ। ਆਹੋ, ਆ ਸਿੰਜ, ਆ ਸੂਈਆਂ, ਆ ਸਿਰੰਜ, ਆ ਲਾਈਟਰ।
ਫਤਿਹਾਬਾਦ ਦਾ ਵਾ।
ਖਤਮ ਹੋ ਗਈ। ਆ ਵੇਖੋ।
ਸਰਪੰਚ ਸਾਹਿਬ ਭਰੋ।
ਆ ਵੇਖੋ।
ਉਹ ਪੈਸੇ ਫੜੋ ਬਾਬਾ ਜੀ ਥੱਲੇ।
ਆ ਸ਼ਸਤਰ ਸਾਰੇ ਨੇ ਗੋਲਕ ਵਿੰਗੇ ਕਰਤੇ ਆ, ਗੋਲਕ ਭਾਂਦੇ ਆ ਭਾਨੇ ਯਖਣਾ ਪੁੱਟਤੀ।
ਕਰਤੇ ਆ ਵੇ।
ਬੰਦਾ ਪੁੱਛੇ ਵੀ ਤੂੰ ਗੁਰੂ ਮਹਾਰਾਜ ਦੇ ਸ਼ਸਤਰ ਆ, ਤੂੰ ਤੂੰ Beadbi ਕੀਤੀ, ਜੇ ਸਾਡੇ ਮਹਾਰਾਜ ਨੂੰ ਨੁਕਸਾਨ ਪਹੁੰਚ ਜਾਂਦਾ, ਕੋਈ ਅੰਗ ਸਾਡੇ ਪਾੜਦੇ ਮਹਾਰਾਜ ਪਾੜ ਜਾਂਦੇ, ਅਸੀਂ ਕਿੱਥੇ ਨਿਆਂ ਦੇਣਾ ਸੀ ਪਿੰਡ ਵਾਲਿਆਂ ਨੇ? ਆ ਵੇਖੋ ਮਹਾਰਾਜ।
ਮੋਟਰਸਾਈਕਲ ਵੀ ਚੋਰੀ ਦਾ ਹੋਣਾ ਕਿਸੇ ਦਾ ਮੋਟਰਸਾਈਕਲ।
ਔਰ ਚੌਕੀ ਫੜਿਆ, ਫੋਨ ਲਾਇਆ ਸੀ, ਉਹ ਕਹਿੰਦੇ ਵੀ ਤੁਸੀਂ ਇੰਜ ਕਰੋ, ਬੰਦਾ ਤੁਸੀਂ ਸਾਨੂੰ ਇਸ ਚੌਕੀ ਫੜਾ ਜਾਓ।
ਡੇਲੀ ਆਉਂਦਾ ਇਹਨੂੰ।
ਆਹ ਸ਼ਾਸਤਰ ਵੀ ਨਾਲ ਹੀ ਲੈ ਜਾਓ, ਵਿਖਾ ਦਿਓ ਪੁਲਿਸ ਵਾਲਿਆਂ ਨੂੰ ਵੀ ਆਹ ਕਰਤੂਤ ਕੀਤੀ ਆ ਨਾਲ।
ਆਹ ਵੇਖੋ। ਆ ਸਾਰੇ ਬੰਦੇ ਇੱਥੇ ਹਾਜ਼ਰ ਸੀ। ਆ ਵੀ ਨਾਲ ਰੱਖੋ। ਆ ਵੇਖੋ। ਇੱਥੇ ਮਹਾਰਾਜ ਘਰ ਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਨੇ Beadbi ਕੀਤੀ ਆ।
ਇਹ ਰੱਖ ਦੋ ਅੰਦਰ।
ਉਹ ਬੰਦੇ ਲਈ ਜਾਂਦੇ ਹੁਣ।
ਗੱਲਬਾਤ ਇਹ ਹੋਈ ਕਿ ਜਦੋਂ ਅਸੀਂ ਸੱਤ ਵੱਜ ਕੇ ਦਸ ਮਿੰਟ ਤੇ ਸਵੇਰੇ ਗੁਰਦੁਆਰੇ ਸਾਹਿਬੋਂ ਸਮਾਪਤੀ ਕਰਕੇ ਗਏ ਆ, ਉਸ ਤੋਂ ਬਾਅਦ ਇਹ ਸਾਡਾ ਬ੍ਰਦਰ ਜਿਹੜਾ ਵਾ ਇਹ ਮੱਥਾ ਟੇਕਣ ਆਇਆ ਕਰੀਬ ਸਾਢੇ ਸੱਤ ਪੌਣੇ ਅੱਠ ਵਜੇ ਕਰੀਬ। ਤੇ ਇਹ ਜਦੋਂ ਮੱਥਾ ਟੇਕਣ ਲਾਇਆ ਤੇ ਇਹਨੇ ਆਪਣੇ ਜੋੜੇ ਲਾ ਕੇ ਜਦੋਂ ਅੰਦਰ ਚੱਲਿਆ ਤੇ ਅੰਦਰੋਂ ਇੱਕ ਬੰਦਾ ਜੋ ਹੈ ਬਾਹਰ ਆ ਰਿਹਾ ਸੀ ਸ਼ਾਸਤਰ ਲੈ ਕੇ, ਤੇ ਉਹ ਆਖਣ ਡਿਆ ਵੀ ਇਹ ਸ਼ਾਸਤਰ ਤੂੰ ਬਾਹਰ ਕੱਲ੍ਹ ਦੀ ਰੱਖੀ ਜਾਂਦਾ, ਜੋ ਸ੍ਰੀ ਸਾਹਿਬ ਦੋ ਹੀ ਇੱਕ ਤੀਰ ਸੀ, ਤੇ ਇਹ ਬਾਹਰ ਲੈ ਕੇ ਆ ਰਿਹਾ ਸੀ ਤੇ ਉਹ ਵਿੰਗੇ ਹੋਏ ਸੀ, ਕਿਉਂਕਿ ਉਹ ਗੋਲਕ ਚੜਾ ਕੇ ਤੇ ਉਹਨੇ ਸਾਰੇ ਵਿੰਗੇ ਕੀਤੇ ਸੀ। ਤੇ ਉਹ ਜਦੋਂ ਇਹਨਾਂ ਨੇ ਵੇਖਿਆ ਵੀ ਫਿਰ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਬਾਬਾ ਜੀ ਸਾਡੇ ਇੱਥੇ ਰਹਿੰਦੇ ਆ, ਤੇ ਬਾਬਾ ਜੀ ਨੂੰ ਇਹਨਾਂ ਨੇ ਆਵਾਜ਼ ਮਾਰੀ ਤੇ ਮੈਨੂੰ ਉਸੇ ਵੇਲੇ ਫੋਨ ਲਾਤਾ ਤੇ ਅਸੀਂ ਇੱਥੇ ਪਹੁੰਚ ਗਏ। ਤੇ ਅਸੀਂ ਚਾਚੇ ਸਾਹਿਬ ਸਾਹਿਬ ਨੂੰ, ਸਾਡੇ ਲਾਗੇ ਚਾਚਾ ਜੀ ਹੁਣ ਇਹਨਾਂ ਨੂੰ ਫੋਨ ਕੀਤਾ, ਇੱਥੇ ਆ ਗਏ। ਜਦੋਂ ਅਸੀਂ ਵੇਖਿਆ ਉਹਨੂੰ ਫੜ ਕੇ ਤੇ ਉਹਨੂੰ ਅਸੀਂ ਬਿਠਾਇਆ, ਤੇ ਪਹਿਲਾਂ ਤੇ ਬੰਦਾ ਸੀ ਮੈਂ ਨਹੀਂ ਕੀਤਾ, ਤੇ ਜਦੋਂ ਅਸੀਂ ਗੋਲ ਉਹਦੇ ਵੇਖਿਆ ਗੋਲਕ ਸਾਡੀ ਟੁੱਟੀ ਆ ਤੇ ਉਹਦੀਆਂ ਜੇਬਾਂ ਪੈਸੇ ਨਾਲ ਭਰੀਆਂ ਹੋਈਆਂ ਸੀ। ਤੇ ਉਸੇ ਟਾਈਮ ਤੇ ਅਸੀਂ ਆਪਣੇ ਮੋਤਬਾਰਾਂ ਬੰਦੇ ਨੂੰ ਸੱਦ ਕੇ ਤੇ ਇਹ ਉਹਨੂੰ ਚੌਕੀ ਫੜਿਆ ਵਾਸਤੇ ਫੜਾਤਾ ਜੀ। ਇਹ ਤੇ ਹਾਂਜੀ, ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਬੰਦੇ ਨੂੰ, ਜੋ ਕਿ ਇਹੋ ਜਿਹਾ ਅਗਾਂਹ ਤੋਂ ਕੰਮ ਨਾ ਹੋ ਸਕੇ।
ਕੀ ਮੰਗ ਕਰਦੇ?
ਗੱਲਬਾਤ ਇਸ ਤਰ੍ਹਾਂ ਹੋਈ ਜੀ, ਸਵੇਰੇ ਕੋਈ ਸਾਢੇ ਕੁ ਸੱਤ ਦਾ ਸਮਾਂ ਸੀਗਾ, ਸਾਢੇ ਸੱਤ ਪੌਣੇ ਅੱਠ ਦੇ ਵਿੱਚ, ਤੇ ਮੈਂ ਗੁਰਦੁਆਰੇ ਸਾਹਿਬ ਰੋਜ਼ ਦੀ ਤਰ੍ਹਾਂ ਮੱਥਾ ਟੇਕਣ ਆਇਆ ਤੇ ਜਦੋਂ ਮੈਂ ਵੇਖਿਆ ਇੱਥੇ ਆਪਣਾ ਪੈਰ ਬ- ਬੂਟ ਆਪਣੇ ਤਾਰ ਕੇ ਪੈਰ ਧੋਣ ਲੱਗਾ ਤੇ ਅੰਦਰੋਂ ਬੰਦਾ ਨਾ ਸ਼ਾਸਤਰ ਚੁੱਕ ਕੇ ਤੇ ਬਾਹਰ ਲਿਆ ਰਿਹਾ ਸੀ। ਉਹ ਸ਼ਾਸਤਰ ਜਦੋਂ ਮੈਂ ਵੇਖੇ ਸਾਰੇ ਟੁੱਟੇ ਸੀਗੇ ਮਰੋੜੇ ਮਰਾੜਾ ਹੀ ਸੀਗੇ ਉਹਨੇ, ਤੇ ਮੈਨੂੰ ਸ਼ੱਕ ਹੋ ਗਿਆ ਉੱਤੇ। ਮੈਂ ਉਹਨੂੰ ਪੁੱਛਿਆ ਵੀ ਇਹ ਬਾਹਰ ਕਿਉਂ ਕੱਢਦਾ, ਤੇ ਇਹ ਟੁੱਟੇ ਪਏ ਸੀਗੇ ਅੰਦਰ। ਫਿਰ ਮੈਂ ਕਿਹਾ ਵੀ ਬੰਦਾ ਗਲਤ ਆ ਜਾਪਦਾ। ਫਿਰ ਮੈਂ ਬਾਬਾ ਜੀ ਨੂੰ ਬੁਲਾਇਆ। ਮੈਂ ਕਿਹਾ, ਬਾਬਾ ਜੀ, ਆਹ ਸਵੇਰੇ ਤੁਸੀਂ ਜਦੋਂ ਉੱਠੇ ਜੇ ਸ਼ਾਸਤਰ ਮਤਲਬ ਕਿਸ ਤਰ੍ਹਾਂ ਸੀਗੇ, ਕੀ ਹਿਸਾਬ ਕਿਤਾਬ? ਇਹ ਕਹਿੰਦੇ ਮੈਂ ਵੇਖੇ ਨਹੀਂ ਗੇ। ਫਿਰ ਅਸੀਂ ਪ੍ਰਧਾਨ ਨੂੰ ਸੱਦਿਆ ਜੀ, ਪ੍ਰਧਾਨ ਨੂੰ ਫੋਨ ਲਾਇਆ, ਲਾਗੇ ਆ ਸਾਹਿਬ ਸਿੰਘ ਆ, ਉਹਨਾਂ ਨੂੰ ਫੋਨ ਲਾਇਆ। ਲਾ ਕੇ ਤੇ ਫਿਰ ਸਾਰੇ ਅਹ, ਜਦੋਂ ਆ ਗਏ ਆ, ਫਿਰ ਉਹਦੀਆਂ ਜੇਬਾਂ ਫੋਲੀਆਂ ਸੀ, ਗੋਲਕ ਵੇਖੀ ਤੇ ਗੋਲਕ ਦੇ ਵਿੱਚੋਂ ਪੈਸੇ ਵੀ ਸਾਰੇ ਨਿਕਲੇ ਸੀਗੇ, ਉਹਦੀਆਂ ਜੇਬਾਂ ਦੇ ਵਿੱਚੋਂ ਨਿਕਲੇ ਆ ਜੀ। ਕੋਲ ਉਹਦੇ ਇੱਕ ਪਊਏ ਦੀ ਬੋਤਲ ਸੀਗੀ ਸ਼ਰਾਬ ਦੀ ਦੇਸੀ ਦੀ, ਤੇ ਇੱਕ ਸਿਰਿੰਜ ਸੀਗੀ, ਤੇ ਨਸ਼ੇ ਦਾ ਆਦੀ ਸੀਗਾ ਉਹ। ਤੇ ਨਸ਼ੇ ਦੇ ਚੱਕਰ 'ਚ ਹੀ ਸਵੇਰੇ ਉਹਨੇ ਆ ਜਿਹੜਾ ਗੁਰੂ ਮਹਾਰਾਜ ਤੋਂ ਅਮ, ਆਪਣਾ ਨੁਕਸਾਨ ਪਹੁੰਚਾਇਆ, ਤੇ ਉਹ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਤੇ ਪਿੰਡ ਦੇ ਸਾਰੇ ਵਸਨੀਕ ਆਪਣੇ ਉਸ ਟਾਈਮ ਮੌਕੇ ਤੇ ਪਹੁੰਚ ਚੁੱਕੇ ਸੀਗੇ ਤੇ ਸਾਰਿਆਂ ਨੇ ਉਹਨੂੰ ਵੇਖਿਆ।
ਵੀ ਕੀਤੀ ਆ ਤੇ ਆਹ ਵੇਖੋ, ਇਹਦੇ ਜੇਬ ਚੋਂ ਕੱਢਣ ਲੱਗੇ ਆ। ਆ ਕੱਢੋ ਜੀ ਜਿਹੜਾ ਸਮਾਨ ਵਿੱਚ ਪਾਇਆ ਇਹਨੇ।
ਬਾਬਾ ਜੀ ਲਿਆਓ, ਆ ਪਰਨਾ ਲਿਆਓ।
ਆਹ ਵੇਖੋ, ਆ ਆ ਪੈਸੇ, ਆਹ ਵੇਖੋ, ਆਹ ਵੇਖੋ ਪੈਸੇ, ਆਹ ਵੇਖੋ।
ਬਾਬਾ ਇਹ ਪਰਨਾ ਕੱਢੋ ਪੈਸੇ।
ਤੇ ਜੇ ਜੇ ਬਾਬਾ ਗ੍ਰੰਥੀ ਸਾਹਿਬ ਕੋ ਮਾੜੀ ਚੂਕ ਹੋ ਜਾਂਦੀ ਕਿਤੇ, ਤੇ ਇਹ ਮਹਾਰਾਜ ਗੁਰੂ ਨੂੰ ਨੁਕਸਾਨ ਪਹੁੰਚਾ ਜਾਂਦਾ, ਤਾਂ ਪਤਾ ਨਹੀਂ ਕਿੱਥੇ ਗੱਲ ਪਹੁੰਚਣੀ ਸੀ। ਆਹ ਵੇਖੋ ਸਾਰਾ ਭਾਂ ਆਹ ਵੇਖੋ,
ਮਾਇਆ।
ਹਰ ਤੇਰਾ ਲਾਂ।
ਇਹਨੇ ਸ਼ਸਤਰ ਭੰਨੇ,
ਸ਼ਾਸਤਰ ਤੋੜੇ ਨਾਲ
ਨੁਕਸਾਨ ਕੀਤਾ ਸ਼ਸਤਰਾਂ ਦਾ। ਆਹ ਵੇਖੋ ਜੀ, ਫਲੂ ਕੋਈ ਕੁਛ ਨਿਕਲਣ ਡਿਆ।
ਉਹਨੇ ਜਿੰਨੇ ਨਿਕਲੇ ਨੇ ਕੱਢ ਲਏ ਤਿੰਨਾਂ ਦਿਨਾਂ ਜੋਗੇ ਕੀਤੇ ਉਹਨੇ।
ਕੱਢ ਲਏ ਲੱਗਦਾ।
ਆਹ ਵੇਖੋ, ਆਹ ਚੁੱਕੋ ਮਾਇਆ।
ਚਾਚਾ ਉੱਤੇ ਵੀ ਡਿੱਗ ਗਈ।
ਉਹ ਬਰਾਬਰ ਰਹਿ ਗਿਆ ਹੋਣਾ ਕੋਈ।
ਇਹ ਕੱਲ ਘਰ ਆਇਆ ਵਾ ਇਹ। ਇਹ ਕੱਲ ਉਤਰਾ ਨਹੀਂ ਆਇਆ।
ਇਹ ਆਇਆ ਉਤਰਾ ਹੀ ਆ।
ਆਹੋ।
ਉਹਨੇ ਸੱਦਿਆ, ਉਹ ਕੰਮ ਕਰਾਉਂਦਾ।
ਕੰਮ ਕੋਈ ਵੀ ਕੰਮ ਨਹੀਂ ਤਾਂ ਕਰੋ।
ਮਾਰੇ ਤਾਬੇ ਦੇ ਵਿੱਚ ਭੁਜੀਆ ਨਾ ਸ਼ਰਾਬ ਨਾਲ ਖੜੀ। ਦੱਸ ਇਹ ਬੰਦਿਆਂ ਕਰਤੂਤ ਹੈ ਤੇ ਜੇ ਅੱਜ ਸਾਨੂੰ ਦੁੱਖ ਆ ਪਿਆ ਤੇ ਅੜਾ ਕੇ ਜੂੜੇ ’ਚ ਕੰਘਾ ਗੁਰੂ ਸਾਹਿਬ ਦਾ ਤੇ ਬੇਰੂਪੀਏ ਪੈਦਾ ਹੋਏ ਆ ਨਸ਼ੇ ਨਾਲ।
ਇਹ ਆਂਦਾ ਮੈਂ ਮਹਾਰਾਜ ਦੀ ਬਾਣੀ ਸੁਣਨ ਆਇਆ।